ਤੇ ਮਾਡਲ ਕਿੰਨਾ ਹੈ ਜੀ? 18 19 ਆ। ਹਾਲਤ ਤਾਂ ਲੱਗਦੀ ਨਹੀਂ 18 19 ਵਾਲੀ। ਲੋ ਜੀ, 40,000 ਤੋਂ ਬੋਲੀ ਸ਼ੁਰੂ ਆ। ਦਸ਼ਮੇਸ਼ ਦਾ ਰੋਟਾਵੇਟਰ ਆ ਤੇ ਬਾਈ ਨੇ 41,000 ਰੁਪਿਆ ਲਾਤਾ। ਲਓ ਜੀ, ਜਿਹੜਾ ਰੋਟਾਵੇਟਰ ਆ 50,000 ਤੋਂ ਸਟਾਰਟ ਆ। ਮਾਡਲ ਮੂਡਲ ਸ਼ਕਤੀਮਾਨ ਆ ਇਹ। ਤੇ ਮਾਡਲ ਕਿੰਨਾ ਹੈ ਜੀ? 18 19 ਆ। ਹਾਲਤ ਤਾਂ ਲੱਗਦੀ ਨਹੀਂ 18 19 ਵਾਲੀ। ਮਾਡਲ ਇਹ 18 19 ਆ, ਸ਼ਕਤੀਮਾਨ ਹੈ। 60 ਦਾ ਤਾਂ ਕਹਿੰਦਾ ਮੈਂ ਨਵਾਂ ਲਿਆ ਕੇ ਦੇਣਾ ਬਾਈ, ਕਹਿੰਦਾ 30 ਤੇ ਇਹ 50,000 ਕਹਿੰਦੇ ਨੇ ਜੀ, 50,000।
ਕਿੰਨੇ ਤੋਂ ਸ਼ੁਰੂ ਕਰੀਏ ਬਾਈ ਇਹਨਾਂ ਨੇ?
ਹਾਂ ਬਾਈ।
50 ਤੋਂ ਸ਼ੁਰੂ ਕਰਦੇ ਹੋ, ਕਹਿੰਦੇ ਨਹੀਂ 30 ਤੋਂ ਕਰੋ।
ਤੋਲਣ ਵਾਲੇ ਕਿੱਧਰ ਗਏ?
ਉੱਕਾ ਪੁੱਕਾ 30,000 ਰੁਪਏ ਕਰੋ ਜੀ।
ਲਓ, 30,000 ਰੁਪਏ ਉੱਕਾ ਪੁੱਕਾ।
ਉੱਕਾ ਤੋਲ ਕੇ ਨਾ, ਤੋਲ ਕੇ 6 5 ਕੁਇੰਟਲ ਆ ਜੀ। 5 ਕੁਇੰਟਲ ਦਾ ਕੀ ਵੱਟਿਆ ਜਾਊਗਾ? 5 ਨਾਲ 6 ਹੋ ਜਾਊਗਾ ਇਹ। ਤੋਲ ਕੇ ਤੁਹਾਡਾ
ਇੰਨੇ ਹੋਊਗਾ ਜੀ। ਤਿੰਨੇ ਦਾ ਜਿਹੜਾ ਤੋਲ ਲਾ, ਜੇ 7 ਕੁਆਂਟਲ ਚੋਂ ਇੱਕ ਦਾ ਵੀ ਘਟ ਗਿਆ।
ਇਹ 7 7 ਨੂੰ ਨਾਲੋਂ 24,000 25,000 ਵੱਟਿਆ ਗਿਆ, ਮੈਂ 30,000 ਰੁਪਏ
ਤੋਲ ਤੋਲ ਕੇ ਖੜਾਏ ਵੀ ਆ ਪਹਿਲਾਂ।
ਚਲ 40 ਰੁਪਏ ਕਿਲੋ ਲਿਖੋ ਮੇਰਾ, ਤੋਲ ਕੇ 40 ਰੁਪਏ ਕਿਲੋ ਕਰੋ। ਨਹੀਂ, 40 ਰੁਪਏ ਕਿਲੋ ਦੇਖੋ। ਉੱਕਾ ਪੁੱਕਾ 30,000 ਦਾ, 60,000 ਦਾ ਨਵਾਂ ਦਿੰਦੇ ਆ।
30,000 ਰੁਪਏ ਬਾਈ ਦਾ। ਓ ਰੰਗ ਨਾ ਲਾਹੋ, ਓ ਬਾਈ, ਰੰਗ ਨਾ ਲਾਹੋ ਯਾਰ। ਓ ਬਾਈ, ਸਟਿੱਕਰ ਕਿਉਂ ਪੱਟੀ ਜਾਂਦਾ ਯਾਰ? ਉਹੀ ਤਾਂ ਗੱਲ ਆ। 32, 32.5।
ਉਹ ਚੱਲਦਾ ਹੈ।
ਹਾਂ, ਭੱਜਦਾ।
ਬਾਈ ਕਹਿੰਦਾ ਚੱਲਦਾ। ਪਾਲ ਦਾ 35,000। ਲੈ ਮੈਨੂੰ ਫੜਾ ਦੇ।
ਪਾਲ ਨੂੰ ਕੋਈ ਨਾ
41000। 41100। ਇਕੱਠਾ ਗੁੱਠਾ 100।
4100 ਕਰ ਦੋ ਜੀ। 4100। 42 ਕਰਦੇ ਬਾਈ, 4200 ਜੀ, 4200।
4200 ਪਾੜੇ ਦਾ ਜੀ।
ਬੋਲੋ ਜੀ।
100 ਪਾਉਣਾ ਬੰਦ ਕਰੋ ਯਾਰ, 1000 ਰੁਪਏ
ਪਾ ਫਿਰ, ਪਾ ਦੇ, ਪਾ ਦੇ।
ਉਹਦੇ ਪਾਈ ਜਾਂਦਾ 1000।
ਓਏ ਉਧਰ 1000 ਰੁਪਏ ਤਾਂ ਮੈਂ 1000 ਹੀ ਭਾਈ।
100 ਪਾ ਨਾ ਕਿਹੜੇ ਨਾ।
ਉਧਰ ਮੇਰਾ ਉੱਤੇ 100, 100 ਉੱਤੇ ਆ।
4200 ਦੇ ਪਾੜੇ ਦੇ ਨਾਲ ਬੋਲੀ ਟੁੱਟਦੀ ਆ।
ਤੋੜ ਦੋ ਜੀ, ਤੋੜ ਦੋ।
4200 ਦੀ।
43 43 4300।
ਲਓ ਵੀ 43 100।
ਕੰਮ ਫਸ ਗਿਆ। ਰੋਟਾਵੇਟਰ ਸ਼ਕਤੀਮਾਨ। ਸ਼ਕਤੀਮਾਨ ਦਾ ਰੋਟਾਵੇਟਰ 46100।
100 ਪਾਉਣਾ ਬੰਦ ਕਰੋ ਯਾਰ। ਓਏ 1000 ਪਾਓ, 100 ਦਾ ਕੀ ਪਾਉਣਾ? ਪਾੜੇ ਦੇ ਨਾਲ 4600 ਦੇ ਬੋਲੀ ਤੋੜ ਲਗੇ।
47 100 ਕਰੋ ਜੀ। 47 100।
ਬਾਲੇ ਬੰਦਿਆਂ ਜ਼ੋਰ ਲੱਗਿਆ ਪਿਆ। ਅਮਰੀਕਾ ਮਾੜਾ ਜਿਹਾ ਫੜੀ ਫੋਨ ਆ, ਇੱਕ ਮਿੰਟ ਹਟ ਜਾ, ਇੱਕ ਮਿੰਟ ਉੱਪਰ ਆਉਣਾ।
ਪਾੜੇ ਦੇ ਨਾਲ 47 600 ਦੀ ਬੋਲੀ ਤੋੜ ਕੇ ਵੀ 7 ਫੁੱਟਾ ਰੋਟਾਵੇਟਰ। ਪਾੜੇ ਦੇ ਨਾਂ ਤੇ ਤੋੜਦੇ ਬੋਲੀ ਹੋਈ।
ਰੰਗ।
ਕਿੰਨਾ ਹੋ ਗਿਆ? 48। ਓਏ 100 ਨੇ ਕੰਮ ਚੱਕ ਰੱਖਿਆ ਹੈਗਾ ਹੈ। ਕਿੰਨਾ ਹੋ ਗਿਆ? ਪੂਰਾ ਕਰ ਦਿਓ। ਆ 49 100 ਕਰੋ।
48 100 ਪਾੜੇ ਦੇ ਨਾਂ ਤੇ ਬੋਲੀ ਖੜੀ।
49 100 ਕਰੋ ਜੀ।
ਆ ਲੈ।
ਕੀ ਖਿਆਲ ਹੈ?
ਫੜਾ ਦੇ ਫੋਨ।
50 100 ਹੋ ਗਿਆ।
50 100 ਦੇ ਤੋੜਦੀ ਬੋਲੀ ਲੈ। ਲੋ ਜੀ, 50,100 ਤੇ ਪਾੜੇ ਦੇ ਨਾਂ ਤੇ ਬੋਲੀ ਜਿਹੜੀ ਟੁੱਟ ਗਈ ਆ ਸ਼ਕਤੀਮਾਨ ਦੇ ਰੂਟਾਵੇਟਰ ਦੀ। ਲੈ ਵੀ ਦੁਬਾਰੇ ਸ਼ੁਰੂ ਕਰਾਂਗੇ, 50 100 ਤੇ ਟੁੱਟ ਗਈ ਬੋਲੀ ਬੜੀ ਹੁਣ। ਲੋ ਜੀ, 40,000 ਤੋਂ ਬੋਲੀ ਸ਼ੁਰੂ ਆ। ਦਸ਼ਮੇਸ਼ ਦਾ ਰੂਟਾਵੇਟਰ ਆ ਤੇ ਬਾਈ ਨੇ 41,000 ਰੁਪਇਆ ਲਾਤਾ। 7 ਫੁੱਟ ਆ ਇਹ, 8 ਫੁੱਟ ਆ ਵੀਰੇ, 8 ਫੁੱਟ ਆ। ਦਸ਼ਮੇਸ਼ ਵਾਲਿਆਂ ਦਾ ਗੇਅਰ ਇਹਦਾ ਹੈ ਨਹੀਂ ਨਾਲ।
ਇਹਦੇ ਹੈਗਾ ਵੀਰੇ, ਉਹ ਦੂਜੇ ਦੇ ਹੈ ਨਹੀਂਗਾ।
ਅੱਛਾ, ਉਹਦੇ ਨਹੀਂ ਹੈਗਾ, ਠੀਕ ਹੈ, ਇਹਦੇ ਹੈਗਾ, ਠੀਕ ਹੈ। ਇਹਦੇ ਦਸ਼ਮੇਸ਼ ਵਾਲੇ ਦੇ ਹੈਗਾ ਜੀ, ਉਹਦੇ ਨਹੀਂ ਹੈਗਾ। ਗਰਮੀ ਮੰਨ ਗਿਆ ਹੂੰ।
41000 ਲੱਗ ਗਿਆ ਜੀ ਇਹਤੇ।
100 ਕਰੋ।
41100 ਲਾਤਾ ਬਾਈ ਨੇ।
ਤੁਸੀਂ ਵੱਧ ਲਾ ਦੋ,
ਹਾਂ, ਜਿੰਨਾ ਫੱਬਦਾ। ਹਾਂ, 100 100 ਪਾਈ ਚਲੋ।
500
ਗੱਲ ਕਰੋ ਬਾਈ, 1000 ਤੋਂ ਉੱਪਰ ਪਾਓ।
ਫਿਰ ਪਾ ਲਓ 1000 ਪਾਓ ਤਾਂ ਸਹੀ, ਪਤਾ
ਇਹ ਤਾਂ ਖੁੱਲੀ ਬੋਲੀ ਨੇ, ਜਿੰਨਾ ਮਰਜ਼ੀ ਪਾਵੇ ਜੀ ਅਗਲਾ, ਕੋਈ ਚੱਕਰ ਨਹੀਂ ਹੁੰਦਾ ਵੀਰੇ। ਚਾਹੇ 50 ਪਾਵੇ ਚਾਹੇ 100, ਕੁਛ ਨਹੀਂ ਹੁੰਦਾ ਜੀ।
ਕਹਿਣਾ ਸੌਖਾ।
ਉਹ 500 ਰੁਪਿਆ ਪਾਉਣਾ, ਜਿਹੜਾ ਮਰਜ਼ੀ ਬੋਲ।
ਠੀਕ ਹੈ ਜੀ, ਚਲੋ ਠੀਕ ਹੈ, ਠੀਕ ਹੈ।
41.5 ਕਰ ਦੋ। 42.5 ਹਜ਼ਾਰ ਰੁਪਏ ਹੋ ਗਏ।
ਮਾੜਾ ਜਿਹਾ ਮੈਨੂੰ ਲੈ ਲੈਣ ਦਿਓ।
43.5,
44।
44.5। ਫੇਰ ਹੀ ਲਿਖ ਲਓ, ਇਕੱਠਾ ਹੀ ਕਰ ਲਿਓ ਖਾਂਗਾ।
ਦੋ ਵਾਰ ਲਿਖ ਕੇ ਬਾਕੀ ਇਕੱਠਾ ਲਿਖ ਲਿਓ ਜੀ। ਕਹਿੰਦਾ ਦੋ ਵਾਰ ਲਿਖ ਕੇ ਬਾਕੀ ਇਕੱਠਾ ਲਿਖ ਲਿਓ ਜੀ।
ਇਹ 8 ਹੀ ਹੈ ਨਾ?
8 ਫੁੱਟ ਆ ਜੀ, 8 ਫੁੱਟ। ਹਾਂਜੀ, ਹਾਂ ਜੀ, ਉਹ ਇਹ 8 ਫੁੱਟ ਆ।
ਬੋਲੋ ਜੀ।
ਇਹ ਤਾਂ ਉਹੀ ਦੱਸੀ ਜਾਂਦਾ 8 ਫੁੱਟ ਆ।
ਕਿੰਨਾ ਲਾਇਆ ਬਾਈ, ਕਿੰਨਾ?
44,500 ਰੁਪਏ ਕਰੋ।
44.5 ਬਾਈ ਦਾ।
44,500।
45 ਕਰੋ ਜੀ ਤੁਸੀਂ। 45.5 ਕਰੋ ਜੀ।
45.5 ਕਰ।
45.5 ਕਰੋ ਜੀ।
500 ਪਾਈ ਗੱਲ ਹੈ ਜਿੰਨਾ ਚਿਰ।
ਇਕੱਠੇ ਪਰੇ ਕਰਦੇ ਆ।
47 ਹੋ ਗਿਆ ਰਜਿੰਦਰ ਦਾ। 47.5 ਕਰੋ। 49,000 ਰੁਪਏ ਕਰੋ।
ਹੂੰ ਹੂੰ
ਲਾਈ ਵੀ ਰੋਟਾਵੇਟਰ ਦੇ ਪੜਾਕੇ ਬਈ।
ਦਸ਼ਮੇਸ਼ ਦੇ ਰੋਟਾਵੇਟਰ ਦੇ 8 ਫੁੱਟ ਦੇ ਪੈਂਦੇ ਨੇ ਪਟਾਕੇ। 40 ਤੋਂ ਚੱਲੀ ਆ ਬੋਲੀ ਤੇ 49 ਤੇ ਪਹੁੰਚ ਗਈ ਜੀ।
ਇਹ ਆਪਣੇ ਕੋਲੇ ਹੀ ਜਾਣਾ ਮੈਨੂੰ ਲੱਗਦਾ।
ਲੱਗਦਾ ਆਪਣੇ ਕੋਲ ਹੀ ਜਾਊ।
ਤੈਨੂੰ ਦੇਣਾ ਸਾਨੂੰ ਤੇ ਕਰਾਉਣਾ ਕੀ ਅਸੀਂ?
ਲੋਹਾ ਬੇਸਾ ਬੱਗੇ ਨਹੀਂ ਸਮਝਦਾ।
ਹਾਂਜੀ।
ਖੋਲ ਕੇ ਆਪਣੇ ਕੋਲ ਹੀ ਆਊ।
ਨੰਜਾ ਦਾ ਆਪਣਾ।
ਨੰਜਾ ਤਾਂ ਲਾਇਆ ਜੀ ਇੱਧਰੋਂ ਇਹਨਾਂ ਨੇ ਲਾਇਆ।
50,000 ਰੁਪਇਆ।
50,000 ਹੋ ਗਿਆ ਜੀ ਰੋਟਾਵੇਟਰ ਦਾ।
50,000। ਦਸ਼ਮੇਸ਼ ਰੋਟਾਵੇਟਰ ਦਾ 50,000 ਰੁਪਇਆ 8 ਫੁੱਟ ਦਾ।
ਹਾਂਜੀ। ਚੱਕ ਦੋ, ਚੱਕ ਦੋ ਕੰਮ ਕਿਨਾ।
ਚੱਲਣਗੇ ਨਾ, ਚੱਲੂ ਚਲਾ ਲਾਂਗੇ।
ਚੰਗਾ ਯਾਰ, ਇੱਕ ਪਾਸੇ ਟੁੱਟਿਆ ਪਿਆ।
ਫੜਦਾ ਨਹੀਂ ਬਾਈ, ਇਹ ਗਰਮ ਖੜਾ।
ਨਾ ਬੜੇ।
50 500 ਹੋ ਗਿਆ ਬਾਈ।
52।
52।
ਸ਼ਗਨ ਸਕੀਮ ਤੇ ਆ ਗਈ ਗੱਲ, 51,000 ਰੁਪਿਆ।
ਸਾਡੇ ਹੋ ਗਏ ਜੀ।
52.5।
ਇਹ ਸੱਤ ਲਾ ਦੇ ਸੀ 5000 ਤੇ ਚਲੇ ਗਿਆ, ਸਾਡੇ ਦੇ ਨਾ ਗਿਆ 50 ਤੇ ਹੋ ਗਿਆ।
53,000।
ਫੇਰ ਚੱਲਦਾ ਨਹੀਂ ਫੇਰ ਮਾਰ।
60 ਤੱਕ ਤਾਂ ਗਈ, ਚਲੋ ਬੋਲੀ। 53 ਲੱਖ ਬਾਈ, 53.5।
53.5। ਕਿਹੜਾ 500 ਬਣਾ ਪੁੱਛੇ ਪਾ ਦਿਆ ਕਰੋ ਪੈਸੇ ਨਾਲ। ਹੁਣ ਪੁੱਛੋ ਇਹਨਾਂ ਕਿ ਟੁੱਟ ਗਈ, ਕਹਿੰਦਾ ਬੋਲੀ ਨਾ ਮੇਰੇ ਨਾਲ ਤੋੜ ਦੇ।
ਚੱਕ ਦੋ, ਚੱਕ ਦੋ ਕੰਮ ਮੁੰਡਿਓ, ਬੈਟਰੀਆਂ ਭਰ ਜਾਣਗੀਆਂ।
ਰੂਟਾਵੀਟਰ ਦਾ ਵਧੀਆ।
ਛੇਤੀ ਨਿਬੇੜੋ ਕੰਮ ਕਿਹੜਾ ਫੋਨ ਭਰਨਾ।
ਇਹ ਵੀ ਸਾਫ
54, 55 ਕਰ ਦੋ।
55 ਹੋ ਗਿਆ ਜੀ।
55 ਜੀ।
ਹਾਂ, ਦੇਖੋ ਦੇਖੋ।
ਹਾਂਜੀ ਬਾਈ। ਬੋਲੋ ਜੀ। 500 ਰੁਪਏ ਗਿਆ ਜੀ।
56 ਕਰੋ, 56।
56 ਹੋ ਗਿਆ ਜੀ।
ਆਹ ਹੋਰ 500 ਕੋਲ ਨਹੀਂ।
ਹਾਂਜੀ ਬਾਈ ਜੀ।
ਨਾ ਐਵੇਂ 1000 ਰੁਪਏ ਖਰਾਬ ਕਰਾਉਣਾ ਜੀ ਮੇਰਾ।
ਇਹ ਨਹੀਂ ਛੱਡਦਾ ਅੱਜ ਬਾਈ।
ਚਲੋ ਆ ਜਾ, ਇੱਥੇ ਆ ਜਾਓ, ਇੱਧਰ ਆ ਜਾਓ।
55000 ਦਾ ਭਈਆ ਵੇਚ ਗਿਆ।
ਤੋੜ ਦੇ, ਤੋੜ ਦੇ।
ਲਓ ਜੀ।
ਆ ਜਾਓ, ਇੱਥੇ ਆ ਜਾਓ।
ਆ ਜਾਓ।
ਚਲੋ ਵੀ ਕਹਾਂ ਲੱਗ।
ਪਾੜੇ ਨੇ ਲੈ ਲਿਆ 56,000 ਦਾ।
ਨਾ ਨਾ, ਉਹਦਾ ਤਿੰਨ ਕਰਤੇ ਉਹਨੇ।
ਨਹੀਂ ਨਹੀਂ।
ਤਿੰਨ ਕਰਤੇ।
ਬਾਹਰ ਨਹੀਂ ਦਿੱਤੀ।
ਫਿਰ ਕਰਦੇ 57 ਕਰਦੇ, 57 ਕਰਦੇ।
57 ਕਰਦੇ ਕਹਿੰਦੇ।
ਤੜਕਾ ਤੜਕਾ ਹੋ ਗਿਆ।
ਉਹ 500 ਨਾਲ ਕੀ ਮਹਿੰਗਾ ਹੋ ਜੂ ਹੁਣ ਯਾਰ ਬਾਈ, ਲੈ ਲਓ ਯਾਰ, ਕਹਿਣ ਦੀ ਹੋ ਗਈ। 58 ਕਰਤਾ।
ਮੈਂ ਲਿਖਾਓ, ਇਹਨਾਂ ਦਾ ਨਾਮ ਲਿਖਾਓ।
500 ਹੋਰ ਮਰ ਜਾਏਗਾ, ਫੇਰ ਕੀ ਸਵਾਲ ਆ ਹੁਣ। ਪਾ ਦੇ, ਪਾ ਦੇ। ਖੜ ਜਾ, ਖੜ ਜਾ, ਖੜ ਜਾ, ਟੁੱਟੀ ਨਹੀਂ, ਖੜ ਜਾ, ਖੜ ਜਾ, ਟੁੱਟੀ ਨਹੀਂ ਯਾਰ। ਚੀਜ਼ ਵਧੀਆ ਮਾੜੀ।
58 ਤੇ ਬਾਕੀ ਗੱਲ।
ਕੋਈ ਨਹੀਂ ਹੁੰਦਾ 500 ਨਾਲ ਕੀ ਹੋਣਾ। ਮਹਿੰਗਾ ਨਹੀਂ ਹੁੰਦਾ, ਮਹਿੰਗਾ ਨਹੀਂ ਹੁੰਦਾ 500 ਨਾਲ।
ਕਿੰਨੀ ਆ ਗਈ, ਕਿੰਨੀ ਆ ਗਈ? 57, 55000 ਕਿੰਨੇ?
ਚੱਕ ਓ ਬਾਈ, ਛੋਟਾ ਖੜਾ ਛੜਾ ਤਾ।
ਆਇਓ, ਹੁਣ ਤਾਂ ਹੋ ਗਿਆ ਇੱਕ ਦੋ ਤਿੰਨ।
ਹੁਣ ਐ ਤੇ ਆ ਜਾ, ਤੇ ਨਾਲ ਲੱਗ।
ਇਹਦਾ 12,000।